ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਕੌਰ ਬੁਟੀਕ ਚੈਨਲ ਤੇ। ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਕੱਟਣ ਲੱਗੇ ਹਾਂ ਲਾਈਨਿੰਗ ਵਾਲੀ ਸ਼ਰਟ। ਤੇ ਸਭ ਤੋਂ ਪਹਿਲਾਂ ਸਾਡਾ ਨਾਪ ਹੈਗਾ ਆ, ਚੈਸਟ ਹੈਗੀ ਹੈ ਸਾਡੀ ਇੱਕੀ ਇੰਚ, ਕਮਰ ਅਠਾਰਾਂ ਔਰ ਹਿੱਪ ਹੈਗੀ ਹੈ ਸਾਡੀ ਇੱਕੀ ਇੰਚ, ਠੀਕ ਹੈ। ਇਸ ਫਿਟਿੰਗ ਦੇ ਨਾਪ ਦਾ ਆਪਾਂ ਨੇ ਸੂਟ ਕਟਿੰਗ ਕਰਨਾ ਹੈ ਤੇ ਇਹ ਆਪਾਂ ਨੇ ਲਾਈਨਿੰਗ ਵਿਛਾ ਲਈ ਹੈ। ਔਰ ਸਭ ਤੋਂ ਪਹਿਲਾਂ ਆਪਾਂ ਦਾ ਜਿਹੜਾ ਫਸਟ ਕੰਮ ਹੁੰਦਾ ਹੀ ਹੈ ਕਿ ਆਪਾਂ ਇਸ ਤਰ੍ਹਾਂ ਸਕੇਲ ਰੱਖ ਕੇ ਲਾਈਨ ਲਗਾ ਲੈਣੀ ਹੈ, ਤਾਂ ਕਿ ਜਿਹੜਾ ਵੀ ਵੱਧ ਘੱਟ ਕੱਪੜਾ ਆ ਉਹ ਉੱਪਰਲੀ ਸਾਈਡ ਨਿਕਲ ਜਾਵੇ, ਠੀਕ ਹੈ। ਹੁਣ ਆਪਾਂ ਨੇ ਸਭ ਤੋਂ ਪਹਿਲਾਂ ਇੱਥੋਂ ਕੀ ਕਰਨਾ ਆ? ਮੋਢਾ ਲਗਾਉਣਾ ਆ, ਆਰਮ ਹੋਲ। ਇੱਕੀ ਚੈਸਟ ਦੇ ਲਈ ਆਪਾਂ ਲਗਾਵਾਂਗੇ ਸਾਢੇ ਸੱਤ ਇੰਚ, ਠੀਕ ਹੈ ਜੀ। ਔਰ ਬਿਨਾਂ ਇੰਚੀ ਟੇਪ ਚੱਕੇ ਹੀ ਆਪਾਂ ਨੇ ਜਿਹੜੇ ਬਾਕੀ ਮਾਰਕਿੰਗ ਕਰਨੀ ਹੈ। ਹੁਣ ਆਪਾਂ ਨੇ ਇੱਥੋਂ ਡਾਟ ਲੈਂਥ ਜਿਹੜੀ ਪਲੇਟਾਂ ਦੇ ਨਿਸ਼ਾਨ ਲਗਾਉਣੇ ਆ ਕਿ ਪਲੇਟਾਂ ਕਿੰਨੇ ਤੋਂ ਸਟਾਰਟ ਹੁੰਦੀਆਂ ਆ। ਪਲੇਟਾਂ ਸਾਡੀਆਂ ਬਾਰਾਂ ਤੋਂ ਸਟਾਰਟ, ਆਪਾਂ ਸਾਢੇ ਬਾਰਾਂ ਤੇ ਲਗਾਏ ਔਰ ਬਾਰਾਂ ਦੇ ਵਿੱਚ ਇਹਦੇ ਵਿੱਚ ਆਪਾਂ ਸੱਤ ਇੰਚ ਪਲੱਸ ਕਰ ਲਿਆ ਸਾਢੇ ਉੱਨੀ ਤੇ, ਔਰ ਇਹਦਾ ਹਾਫ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ, ਸੱਤ ਇੰਚ ਰੱਖ ਕੇ ਉਹਦਾ ਸਾਢੇ ਤਿੰਨ ਦੇ ਵਿੱਚ ਹਾਫ ਕਰ ਲੈਣਾ, ਠੀਕ ਹੈ। ਹੁਣ ਆਪਾਂ ਮੋਢੇ ਵਾਲੇ ਨਿਸ਼ਾਨ ਤੋਂ ਸਾਈਡ ਸੀਨ ਦਾ ਲਗਾਵਾਂਗੇ, ਠੀਕ ਹੈ। ਚੌਦਾਂ ਸੀ ਤਾਂ ਆਪਾਂ ਪੰਦਰਾਂ ਤੇ ਲਗਾਵਾਂਗੇ, ਠੀਕ ਹੈ। ਤੇ ਹੁਣ ਆਪਾਂ ਕਰਾਂਗੇ ਇੱਥੋਂ ਇਹਨਾਂ ਨਿਸ਼ਾਨਾਂ ਨੂੰ ਸਿੱਧੇ। ਅਗਰ ਤੁਸੀਂ ਸਟਾਰਟਿੰਗ ਦੇ ਵਿੱਚ ਤਾਂ ਤੁਹਾਡੇ ਲਈ ਇਹ ਸਕੇਲ ਜਿਹੜਾ ਕਾਫੀ ਫਾਇਦੇ ਵਾਲਾ ਆ, ਕਿਉਂਕਿ ਸ਼ੁਰੂ ਵਿੱਚ ਇਹ ਸਭ ਨੂੰ ਪ੍ਰੋਬਲਮ ਹੁੰਦੀ ਹੈ ਕਿ ਕਾਣ ਕੱਢਣ ਲਈ ਜਾਂ ਲਾਈਨਾਂ ਟੇਢੀਆਂ ਲੱਗ ਜਾਂਦੀਆਂ, ਇਹਦੇ ਨਾਲ ਤੁਹਾਡੀ ਲਾਈਨ ਜਿਹੜੀ ਉਹ ਸਿੱਧੀ ਲੱਗ ਜਾਂਦੀ ਹੈ। ਤੇ ਹੁਣ ਆਪਾਂ ਨੇ ਫਿਟਿੰਗ ਦੇ ਨਿਸ਼ਾਨ ਲਗਾ ਲੈਣੇ ਆ। ਸਾਡੀ ਚੈਸਟ ਹੈਗੀ ਹੈ ਸਾਢੇ ਦਸ, ਠੀਕ ਹੈ, ਇੱਥੇ ਤੱਕ। ਹੁਣ ਆਪਾਂ ਨੇ ਪਲੇਟ ਪਾਣੀ ਆ ਤਾਂ ਇੱਥੋਂ ਆਪਾਂ ਅੱਧਾ ਇੰਚ ਐਕਸਟਰਾ ਲੈ ਲਾਂਗੇ, ਠੀਕ ਹੈ, ਪਹਿਲਾਂ ਹੀ। ਹੁਣ ਆਪਾਂ ਨੇ ਲੈਣਾ ਹੈ ਕਮਰ। ਕਮਰ ਸਾਡੀ ਹੈਗੀ ਹੈ ਅਠਾਰਾਂ, ਠੀਕ ਹੈ। ਅਠਾਰਾਂ ਦਾ ਹਾਫ ਨੌ ਤੇ ਅੱਧਾ ਇੰਚ ਆਪਾਂ ਨੇ ਵਿੱਚ ਐਡ ਕਰ ਲਿਆ ਪਲੇਟਾਂ ਦੇ ਵਾਸਤੇ। ਤੇ ਹਿੱਪ ਹੈਗੀ ਸਾਡੀ ਇੱਕੀ, ਤਾਂ ਉਹ ਆਪਾਂ ਸੇਮ ਉਹਦਾ ਹਾਫ ਹੀ ਲੈ ਲੈਣਾ, ਸਾਢੇ ਦਸ, ਠੀਕ ਹੈ। ਹੁਣ ਇਹਨਾਂ ਨਿਸ਼ਾਨਾਂ ਨੂੰ ਆਪਾਂ ਨੇ ਮਿਲਾ ਲੈਣਾ ਆ ਇਸ ਤਰ੍ਹਾਂ, ਚੈਸਟ, ਕਮਰ ਔਰ ਹਿੱਪ ਨੂੰ ਤਿੰਨਾਂ ਨੂੰ ਮਿਲਾ ਲੈਣਾ ਆ। ਤੇ ਹੁਣ ਆਪਾਂ ਨੇ ਤੀਰੇ ਦਾ ਜਿਹੜਾ ਨਿਸ਼ਾਨ ਲਗਾਉਣਾ ਹੈ ਕਿ ਆਪਾਂ ਤੀਰਾ ਇਸ ਚੈਸਟ ਦੇ ਵਾਸਤੇ ਕਿੰਨਾ ਲਗਾਉਣਾ ਆ, ਠੀਕ ਹੈ। ਤੀਰਾ ਵੈਸੇ ਬੇਸਿਕਲੀ ਤੁਹਾਡਾ ਮੋਢੇ ਦੇ ਗਲੇ ਦੇ ਹਿਸਾਬ ਦੇ ਨਾਲ ਲੱਗਦਾ ਹੁੰਦਾ ਹੈ। ਇੱਥੇ ਮੈਂ ਲਗਾ ਰਹੀ ਹਾਂ ਸਾਢੇ ਛੇ ਇੰਚ, ਠੀਕ ਹੈ। ਇੱਕ ਆਪਾਂ ਇੱਥੋਂ ਅੱਧਾ ਇੰਚ ਅੰਦਰ ਨੂੰ ਲੈ ਲੈਣਾ ਆ ਤੇ ਇਹਨਾਂ ਨੂੰ ਆਪਾਂ ਸਿੱਧਾ ਮਿਲਾ ਲੈਣਾ, ਔਰ ਜਿਹੜਾ ਅੰਦਰ ਨੂੰ ਨਿਸ਼ਾਨ ਲਗਾਇਆ ਉਹਦੇ ਨਾਲ ਆਪਾਂ ਨੇ ਤਿਰਛਾ ਮਿਲਾ ਲੈਣਾ ਆ, ਠੀਕ ਹੈ। ਹੁਣ ਆਪਾਂ ਪਾਣੀਆਂ ਨੇ ਕਾਟਾਂ। ਕਾਟ ਜਿਹੜੀ ਹੈਗੀ ਹੈ ਬਾਹਰ ਵਾਲੀ ਆਪਾਂ ਨੇ ਪਾਣੀ ਹੈ ਢਾਈ ਇੰਚ ਦੀ ਇਸ ਤਰ੍ਹਾਂ, ਅੰਦਰ ਵਾਲੀ ਪਾਣੀ ਆਪਾਂ ਨੇ ਡੇਢ ਇੰਚ ਦੀ। ਇਸ ਤਰ੍ਹਾਂ ਤੁਸੀਂ ਪਹਿਲਾਂ ਨਿਸ਼ਾਨ ਲਗਾ ਲੈਣੇ ਆ, ਠੀਕ ਹੈ। ਤੇ ਇੱਧਰੋਂ ਹੀ ਦੇਖੋ ਡੇਢ ਇੰਚ, ਤੇ ਉੱਥੋਂ ਹੀ ਆਪਾਂ ਜੇ ਦੇਖਣਾ ਹੋਵੇ ਤਾਂ ਤਿੰਨ ਸਵਾ ਤਿੰਨ ਦੀ ਹੈ, ਬਟ ਉੱਥੋਂ ਆਪਾਂ ਨੇ ਢਾਈ ਇੰਚ ਦੀ ਬਾਹਰਲੇ ਨਿਸ਼ਾਨ ਤੋਂ ਰੱਖਣੀ, ਠੀਕ ਹੈ। ਹੁਣ ਆਪਾਂ ਨੇ ਜਿਹੜੀ ਤਿਰਛੀ ਲਾਈਨ ਹੈ ਇਹਦੇ ਨਾਲ ਅੰਦਰ ਵਾਲੇ ਨਿਸ਼ਾਨ ਨੂੰ ਮਿਲਾਉਣਾ, ਇਹਨੂੰ ਮਿਲਾਉਣਾ ਹੈ ਬਾਹਰ ਨੂੰ, ਠੀਕ ਹੈ।
ਕਈ ਵਾਰ ਕੀ ਹੁੰਦਾ ਕਿ ਕਈਆਂ ਨੂੰ ਨਹੀਂ ਪਤਾ ਲੱਗਦਾ, ਤਾਂ ਤੁਸੀਂ ਇੱਥੋਂ ਇੱਕ ਇੰਚ ਬਾਹਰ ਨੂੰ ਨਿਸ਼ਾਨ ਲੈ ਕੇ ਇਸ ਤਰ੍ਹਾਂ ਵੀ ਤੁਸੀਂ ਗਲਾਈ ਦੀ ਸ਼ੇਪ ਜਿਹੜੀ ਉਹ ਦੇ ਸਕਦੇ ਆ ਇੱਦਾਂ, ਠੀਕ ਹੈ। ਇਹ ਹੋਰ ਵੀ ਸੌਖਾ ਹੋ ਜਾਣਾ ਤੁਹਾਡੇ ਲਈ। ਇਹਦੀ ਵੀ ਵੀਡੀਓ ਅਲੱਗ ਤੋਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਕਰ ਸਕਦੇ ਆ। ਤੇ ਹੁਣ ਆਪਾਂ ਇੱਥੋਂ ਜਿਹੜੀ ਕਾਟ ਪਾਣੀ ਹੈ, ਇਸ ਤਰ੍ਹਾਂ ਪਹਿਲਾਂ ਇਹਨੂੰ ਹਾਫ ਕਰ ਲੈਣਾ ਆ। ਜਿਹੜੀ ਵੀ ਲਾਈਨ ਦਾ ਹਾਫ ਜਿੰਨਾ ਵੀ ਆਇਆ ਉਹ ਇੱਥੇ ਨਿਸ਼ਾਨ ਲਗਾ ਕੇ ਆਪਾਂ ਅੰਦਰ ਵਾਲੀ ਕਾਟ ਨੂੰ ਇੱਥੇ ਤੱਕ ਤਿਰਛੀ ਲਾਈਨ ਦੇ ਨਾਲ ਮਿਲਾ ਦੇਣਾ ਹੈ, ਠੀਕ ਹੈ। ਦੇਖੋ, ਇਹ ਸਾਡੀ ਪੈ ਗਈ ਹੈ ਅੰਦਰ ਦੀ ਕਾਟ। ਜਦੋਂ ਵੀ ਤੁਸੀਂ ਕਾਟ ਪਾਉਂਦੇ ਆ ਤਾਂ ਮਾਰਕਰ ਨੂੰ ਇੱਕ ਸਾਰ ਘੁਮਾ ਲਿਆ ਕਰੋ। ਇੱਥੋਂ ਹੁਣ ਆਪਾਂ ਨੇ ਅੱਧਾ ਇੰਚ ਡਾਊਨ ਔਰ ਇੱਧਰੋਂ ਆਪਾਂ ਨੇ ਲੈਣਾ ਹੈਗਾ ਆ ਜਿੰਨਾ ਵੀ ਗਲੇ ਦੀ ਬਰੋਡ, ਔਰ ਇਹਨੂੰ ਇਸ ਤਰ੍ਹਾਂ ਤਿਰਛਾ ਮਿਲਾ ਦੇਣਾ ਆ, ਠੀਕ ਹੈ ਜੀ। ਹੁਣ ਇਹ ਹੋ ਗਈ ਸਾਡੀ ਜਿਹੜੀ ਮੋਢੇ ਦੀ ਕਾਟਾਂ ਵਗੈਰਾ ਪੈ ਗਈਆਂ ਨੇ। ਹੁਣ ਆਪਾਂ ਕਰਾਂਗੇ ਪਲੇਟਾਂ ਦੀ ਮਾਰਕਿੰਗ। ਅਤੇ ਸਭ ਤੋਂ ਪਹਿਲਾਂ ਇੱਥੋਂ ਆਪਾਂ ਸਾਢੇ ਤਿੰਨ ਦੀ ਚੌੜਾਈ ਲਗਾਵਾਂਗੇ, ਕਿਉਂਕਿ ਸਟੈਂਡਰਡ ਸਾਈਜ਼ ਜਿਹੜਾ ਹੈ ਉਹ ਸਾਢੇ ਤਿੰਨ ਦਾ ਹੀ ਹੁੰਦਾ ਆ। ਅਤੇ ਇੱਥੋਂ ਆਪਾਂ ਲਵਾਂਗੇ ਦੋ ਇੰਚ ਔਰ ਇਹਨੂੰ ਆਪਾਂ ਨੇ ਇਸ ਤਰ੍ਹਾਂ ਤਿਰਛਾ ਕਮਰ ਦੇ ਨਿਸ਼ਾਨ ਤੱਕ ਮਿਲਾ ਲੈਣਾ ਆ। ਔਰ ਹੁਣ ਆਪਾਂ ਜਿਹੜਾ ਆ ਇੱਥੋਂ ਜਿਹੜਾ ਇਹ ਵਾਲਾ ਆਪਾਂ ਨੇ ਨਿਸ਼ਾਨ ਲਿਆ ਨਾ ਸੈਂਟਰ ਵਿੱਚ ਤੀਰੇ ਦਾ, ਇਹਦੇ ਕ੍ਰੋਸ ਕਰਕੇ ਆਪਾਂ ਨੇ ਲੌਂਗ ਪਲੇਟ ਦੇ ਨਾਲ ਮਿਲਾ ਦੇਣਾ ਆ ਇਸ ਤਰ੍ਹਾਂ ਇੱਦਾਂ, ਠੀਕ ਹੈ। ਸਿੱਧਾ ਮਿਲਾ ਕੇ ਹੁਣ ਆਪਾਂ ਨੇ ਇੰਚੀ ਟੇਪ ਨੂੰ ਇਸ ਤਰ੍ਹਾਂ ਰੱਖ ਲੈਣਾ ਹੈ ਸਿੱਧਾ, ਔਰ ਜਿੱਥੇ ਇਹ ਕ੍ਰੋਸ ਹੁੰਦਾ ਆ ਉੱਥੇ ਆਪਾਂ ਨੇ ਨਿਸ਼ਾਨ ਲਗਾ ਲੈਣਾ। ਤਕਰੀਬਨ ਢਾਈ ਪੌਣੇ ਤਿੰਨ ਇੰਚ ਹਰ ਇੱਕ ਦੇ ਚੈਸਟ ਦੇ ਹਿਸਾਬ ਦੇ ਨਾਲ ਜਿਹੜਾ ਹੈ ਇਹ ਡਿਸਟੈਂਸ ਆ ਜਾਂਦਾ ਆ। ਹੁਣ ਆਪਾਂ ਇੱਥੋਂ ਕਰਨ ਲਾਂਗੇ ਕਟਿੰਗ। ਸਭ ਤੋਂ ਪਹਿਲਾਂ ਆਪਾਂ ਨੇ ਸਿੱਧਾ ਕਟਿੰਗ ਕਰਨਾ ਹੈ, ਉਸ ਤੋਂ ਬਾਅਦ ਆਪਾਂ ਨੇ ਜਿਹੜੀ ਕਾਟ ਪਾਈ ਤਿਰਛੀ ਉਹ 'ਤੇ, ਔਰ ਉਸ ਤੋਂ ਬਾਅਦ ਹੁਣ ਆਪਾਂ ਨੇ ਚਾਰੇ ਪੱਲੇ ਇਕੱਠੇ ਜਿਹੜੀ ਬਾਹਰ ਵਾਲੀ ਕਾਟ ਹੈ ਉਹਦੇ ਉੱਤੇ ਕਟਿੰਗ ਕਰਨਾ ਹੈ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਕਟਿੰਗ ਕਰਨ ਤੋਂ ਬਾਅਦ ਆਪਾਂ ਨੇ ਹੁਣ ਫਰੰਟ ਪੱਲੇ ਦੇ ਜਿਹੜੇ ਉੱਪਰਲੇ ਦੋ ਪੱਲੇ ਆ ਉਹੀ ਚੱਕਣੇ ਆ, ਔਰ ਇਸ ਤਰ੍ਹਾਂ ਨਿਸ਼ਾਨ ਦੇ ਉੱਪਰ ਉੱਪਰ ਆਪਾਂ ਨੇ ਕਟਿੰਗ ਕਰ ਲੈਣੀ ਹੈ। ਬਹੁਤ ਹੀ ਸਿੰਪਲ ਔਰ ਸੌਖਾ ਜਿਹਾ ਤਰੀਕਾ ਹੈਗਾ। ਤੁਸੀਂ ਇਸ ਤਰ੍ਹਾਂ ਲਾਈਨਿੰਗ ਨੂੰ ਕਟਿੰਗ ਕਰਕੇ ਸ਼ਰਟ ਦੇ ਉੱਤੇ ਰੱਖ ਕੇ ਕਟਿੰਗ ਕਰ ਸਕਦੇ ਆ, ਠੀਕ ਹੈ। ਇਹ ਮੈਂ ਤੁਹਾਨੂੰ ਸਿਰਫ ਕਾਟਾਂ ਦੇ ਬਾਰੇ ਵਿੱਚ ਦੱਸਣਾ ਸੀ ਕਿ ਤੁਸੀਂ ਇੱਕ ਹੀ ਚੈਸਟ ਦੇ ਲਈ ਕਿੰਨੀਆਂ ਕਾਟਾਂ ਕਿਵੇਂ ਪਾਣੀਆਂ ਆ, ਠੀਕ ਹੈ, ਕਿੰਨੇ ਡਿਸਟੈਂਸ 'ਤੇ ਪਾਣੀਆਂ ਆ, ਕਿਉਂਕਿ ਬਹੁਤ ਭੈਣਾਂ ਨੂੰ ਇਹ ਕਨਫਿਊਜ਼ਨ ਹੁੰਦੀ ਹੈ। ਇਸ ਤਰ੍ਹਾਂ ਤੁਸੀਂ ਕੈਂਚੀ ਦੀ ਨੋਕ ਦੇ ਨਾਲ ਚੋਪ ਦੇ ਕੇ ਦੂਜੀ ਸਾਈਡ ਮਾਰਕ ਲਗਾ ਸਕਦੇ ਹੋ, ਜਾਂ ਇੱਕ ਟਰੇਸਿੰਗ ਵੀਲ ਆਉਂਦਾ ਆ ਇਸ ਤਰ੍ਹਾਂ, ਠੀਕ ਹੈ, ਇਹਦੇ ਨਾਲ ਵੀ ਤੁਸੀਂ ਇਸ ਤਰ੍ਹਾਂ ਟਰੇਸ ਕਰਕੇ ਦੂਜੀ ਸਾਈਡ ਇਹਦੇ ਨਿਸ਼ਾਨ ਆ ਜਾਂਦੇ ਆ ਔਰ ਉੱਧਰ ਮਾਰਕ ਕਰ ਸਕਦੇ ਆ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਦੂਜੀ ਸਾਈਡ ਜਿਹੜੇ ਆ ਪਲੇਟਾਂ ਦੇ ਨਿਸ਼ਾਨ ਲਗਾ ਲੈਣੇ ਆ। ਸ਼ਾਇਦ ਤੁਹਾਨੂੰ ਉਹਦੇ ਵੀਡੀਓ ਵਿੱਚ ਘੱਟ ਦਿਸਦਾ ਹੋਵੇ। ਇਹ ਦੇਖੋ, ਇੱਥੇ ਹਲਕੇ ਹਲਕੇ ਜਿਹੜੇ ਆ ਮਾਰਕ ਇੱਧਰ ਸ਼ੋਅ ਹੋ ਗਏ ਆ, ਨਿਸ਼ਾਨ ਲੱਗ ਗਏ ਜਿਹੜੇ ਟਰੇਸਿੰਗ ਵੀਲ ਦੇ ਨਾਲ। ਤਾਂ ਆਪਾਂ ਜਿਹੜਾ ਸੌਖੇ ਤਰੀਕੇ ਨਾਲ ਚਾਰੋਂ ਸਾਈਡ ਆਪਾਂ ਜਿਹੜੀ ਮਾਰਕਿੰਗ ਕਰ ਸਕਦੇ ਹਾਂ। ਠੀਕ ਹੈ, ਇਹ ਹੋ ਗਈ ਸਾਡੀ ਸ਼ਰਟ ਕਟਿੰਗ ਇੱਕੀ, ਅਠਾਰਾਂ ਔਰ ਇੱਕੀ ਫਿਟਿੰਗ ਦੇ ਲਈ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਇਹ ਹੋ ਗਈ ਸਾਡੀ ਸ਼ਰਟ ਕਟਿੰਗ ਤੇ ਹੁਣ ਆਪਾਂ ਕਰਾਂਗੇ ਸਲੀਵਸ ਦੀ ਕਟਿੰਗ। ਇੱਥੋਂ ਆਪਾਂ ਨੇ ਤਿੰਨ ਇੰਚ ਦੀ ਨਿਸ਼ਾਨੀ ਲਗਾ ਕੇ ਆਪਾਂ ਨੇ ਚੈਸਟ ਦਾ ਜਿਹੜਾ ਹਾਫ ਹੈ ਉਹ ਲਗਾ ਲਿਆ ਆ। ਇਹ ਮੈਂ ਤੁਹਾਨੂੰ ਅੱਜ ਇਸ ਸਕੇਲ ਦੇ ਨਾਲ ਕਟਿੰਗ ਕਰਨੀ ਦੱਸਾਂਗੀ। ਆਪਾਂ ਇਸ ਤਰ੍ਹਾਂ ਰੱਖ ਕੇ ਇਹਨੂੰ ਇਸ ਤਰ੍ਹਾਂ ਚੈਸਟ ਦੇ ਨਿਸ਼ਾਨ ਤੱਕ ਮਿਲਾ ਲੈਣਾ। ਹੁਣ ਜਿਹੜੀ ਫਰੰਟ ਕਾਟ ਪਾਣੀ ਹੈ, ਦੇਖੋ, ਵੈਸੇ ਮੈਂ ਇੱਦਾਂ ਚੀਜ਼ਾਂ ਨਾਲ ਨਹੀਂ ਪਾਉਂਦੀ ਕਿਉਂਕਿ ਹੁਣ ਹੱਥ ਇੰਨਾ ਟਿਕ ਗਿਆ ਕਿ ਬਿਨਾਂ ਦੋਏ ਤੋਂ ਹੀ ਨਿਸ਼ਾਨੀ ਲਗਾ ਲਈਦੀ ਹੈ, ਬਟ ਇਹ ਮੈਂ ਤੁਹਾਨੂੰ ਸਮਝਾਉਣ ਲਈ ਜਾਂ ਸੌਖਾ ਤਰੀਕਾ ਦੱਸਣ ਲਈ ਦੱਸ ਰਹੀ ਹਾਂ ਕਿ ਇਸ ਤਰ੍ਹਾਂ ਵੀ ਤੁਸੀਂ ਮਾਰਕਿੰਗ ਜਿਹੜੀ ਹੈ ਸਕੇਲ ਦੇ ਨਾਲ ਕਰ ਸਕਦੇ ਹੋ। ਠੀਕ ਹੈ, ਤੁਸੀਂ ਕਾਫੀ ਵੀਡੀਓਜ਼ 'ਚ ਦੇਖਿਆ ਹੋਣਾ ਕਿ ਜਿਹੜਾ ਇਸ ਤਰ੍ਹਾਂ ਦਾ ਸਿੰਗਲ ਸਕੇਲ ਵੀ ਚੱਲਦਾ ਹੈ, ਜਿਹਦੇ ਨਾਲ ਤੁਸੀਂ ਬਾਹਾਂ ਦੀ ਕਾਟ ਪਾ ਸਕਦੇ ਹੋ। ਇਸ ਤਰ੍ਹਾਂ ਦੇਖੋ, ਆਪਾਂ ਨੇ ਕਾਟ ਪਾ ਲਈ ਔਰ ਇੱਥੋਂ ਆਪਾਂ ਕਰ ਦਾਂਗੇ ਕਟਿੰਗ ਇਸ ਤਰ੍ਹਾਂ। ਠੀਕ ਹੈ ਜੀ, ਇੱਥੋਂ ਆਪਾਂ ਕਰ ਲਾਂਗੇ ਫਰੰਟ ਦੀ ਕਟਿੰਗ। ਲਓ ਜੀ, ਇਹ ਹੋ ਗਈ ਸਾਡੀ ਜਿਹੜੀ ਸਲੀਵਸ ਦੀਆਂ ਕਾਟਾਂ ਪੈ ਗਈਆਂ ਨੇ ਔਰ ਨੀਚੇ ਤੋਂ ਵੀ ਆਪਾਂ ਨੇ ਜਿੰਨਾ ਸਾਡੀ ਮੋਰੀ ਹੈਗੀ ਆ ਉਸ ਹਿਸਾਬ ਦੇ ਨਾਲ ਡਿਸਟੈਂਸ ਰੱਖ ਕੇ ਤੁਸੀਂ ਕਟਿੰਗ ਕਰ ਲੈਣੀ ਹੈ। ਮੈਂ ਇੱਥੇ ਪਾਕਿਸਤਾਨੀ ਸਲੀਵਸ ਬਣਾਉਣੀ ਹੈ, ਇਸ ਕਰਕੇ ਮੈਂ ਐਕਸਟਰਾ ਕੱਪੜਾ ਬਹੁਤਾ ਨਹੀਂ ਕਟਿੰਗ ਕੀਤਾ। ਸਮਝ ਆਂਦੀ ਹੈ, ਤੁਹਾਨੂੰ ਪਸੰਦ ਆਂਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching Kaur Boutique channel.